ਵਡਭਾਗੀ ਹਾਂ ਜੀ, ਅੱਜ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅਵਤਾਰ ਦਿਵਸ ਤੇ ਆਪਾਂ ਬਾਬਾ ਬਲ- ਬਲਵਿੰਦਰ ਸਿੰਘ ਜੀ ਤੇ ਉਹਨਾਂ ਜੋ ਸ- ਇੱਥੇ ਸਮਾਂ ਬਣਾਇਆ ਤੇ ਆਪਾਂ ਨੂੰ ਸਮਾਂ ਦਿੱਤਾ ਤੇ ਆਪਣੇ ਪੁੰਨ ਵਧਾਏ ਆ ਉਹਨਾਂ ਨੇ ਔਰ ਤੇ ਆ ਕੇ। ਤੇ ਦਾਸ ਬਹੁਤ ਧੰਨਵਾਦ ਬਾਬਾ ਬਲਵਿੰਦਰ ਸਿੰਘ ਜੀ ਦਾ, ਕਰਾਲੀਆ ਨੇ, ਬਾਕੀ ਭਾਈ ਗੁਰਦੀਪ ਸਿੰਘ ਨੇ ਰੰਗ ਬੰਨਿਆ। ਇੰਗਲੈਂਡ ਤੋਂ ਜੱਥਾ ਜੀ ਮੇਰੇ, ਮੈਂ ਵੀ ਇੰਗਲੈਂਡ ਰਿਹਾ, ਉੱਥੋਂ ਦੇ ਜੱਥੇ ਨੇ ਬਹੁਤ ਰੰਗ ਬੰਨੇ, ਭਾਈ ਜੀਵਨ ਸਿੰਘ ਜੀ ਉਹਨਾਂ ਨੇ। ਤੇ ਮੈਂ ਨਾ ਜੀ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਬਾਬਾ ਬਲਵਿੰਦਰ ਸਿੰਘ ਜੀ ਤੇ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਜਦੋਂ ਨਾਨਕਸਰ ਆਉਣਾ ਸੀ ਬਾਬਾ ਜੀ, ਤੇ ਆਉਣ ਤੋਂ ਪਹਿਲਾਂ ਬਾਬਾ ਨੰਦ ਸਿੰਘ ਜੀ ਉਹਨਾਂ ਨੂੰ ਲੈਣ ਗਏ ਝੋਰੜਾ ਪਿੰਡ 'ਚ।
ਵਾਹਿਗੁਰੂ।
ਤੇ ਪ- ਪ- ਬਾਬਾ ਬਾਬਾ ਸੁੱਚਾ ਸਿੰਘ ਜੀ, ਬਾਬਾ ਊਦਾ ਸਿੰਘ ਜੀ, ਸ- ਸੁੰਦਰ ਸਿੰਘ ਨੰਬਰਦਾਰ, ਤਿੰਨ ਚਾਰ ਬੰਦੇ ਹੋਰ ਸੀ। ਇਹ ਨਾਨਕਸਰ ਗਏ ਬਾਬਾ ਨੰਦ ਸਿੰਘ ਜੀ ਕੋਲ ਤੇ ਵੀ ਮ- ਭ- ਭੁਗਤਣ ਵੀ ਝੋਰੜਾ ਦਾ ਨੰਬਰ ਲਾਉਣ। ਤੇ ਬਾਬਾ ਜੀ ਕੋਲ ਹੋਰ ਸੰਗਤਾਂ ਵੀ ਆਈਆਂ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਕੋਲ। ਤੇ ਜਦੋਂ ਪਰਚੀ ਪਾਉਣ ਲੱਗੇ ਤੇ ਡੋਲੀ ਜੀ ਨੂੰ ਕਿਹਾ ਵੀ ਤੁਸੀਂ ਵੀ ਪਰਚੀਆਂ ਪਾਓ, ਦੇਖੋ ਗੁਰੂ ਗ੍ਰੰਥ ਸਾਹਿਬ ਕੀ ਪਰਚੀ ਕਿੱਥੋਂ ਨਿਕਲਦੀ ਹੈ। ਉਹ ਤੇ ਉਹ ਫਿਰ ਉਹ ਕਹਿੰਦੇ ਬਾਬਾ ਜੀ ਨੇ ਪੁੱਛਿਆ ਵੀ ਕਿਹੜੇ ਕਿਹੜੇ ਪਿੰਡ ਦੀਆਂ ਸੰਗਤਾਂ, ਇਹਨਾਂ ਨੇ ਦੱਸਿਆ। ਤੇ ਬਾਬਾ ਜੀ ਪੁੱਛਿਆ ਵੀ ਝੋਰੜਾ ਦੀ ਸੰਗਤ ਵੀ ਆਈ ਆ, ਇਹਨਾਂ ਦੀ ਵੀ ਪਾਓ। ਆ ਜੇ ਪਰਚੀ ਨਿਕਲੀ ਜੀ, ਛੇਤੀ ਮੁਕਾਉਣਾ ਜੀ, ਪਰਚੀ ਝੋਰੜਾ ਦੀ ਨਿਕਲੀ। ਤੇ ਝੋਰੜਾ ਚ ਤਾਂ ਕੱਚੇ ਰਾਹ ਸੀ, ਕੱਚੇ ਰਾਹ ਸੀ, ਸਾਰੇ ਪਿੰਡਾਂ ਦੇ ਕੱਚੇ ਰਾਹ ਸੀ ਤੇ ਟਿੱਬਿਆਂ ਦਾ ਅ, ਪਿੰਡ ਸੀ ਉਹ। ਤੇ ਅ, ਝੋਰੜਾ ਲੱਖੇ ਤਾਂ ਉਹਨਾਂ ਪਿੰਡਾਂ 'ਚ ਤਾਂ ਕੋਈ ਵੜਦਾ ਨਹੀਂ ਸੀ, ਤੇ ਡਾਕੂਆਂ ਦੇ ਪਿੰਡ ਗਿਣੇ ਜਾਂਦੇ ਸੀ ਉਹ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਰਾ- ਰਾਤੇ ਆਏ ਤੇ ਝੋਰੜਾ ਦੇ ਵਿੱਚ ਐਂਟਰ ਕਰਨ ਲੱਗੇ। ਮੈਂ ਸੱਚਾਈਆਂ ਦੱਸਣ ਲੱਗੇ, ਵਿਦ ਪ੍ਰੂਫ ਦੇਣ ਲੱਗਿਆ ਜੀ ਸਾਰੀ ਗੱਲਾਂ। ਤੇ ਜਦੋਂ ਉੱਥੇ ਝੋਰੜਾ 'ਚ ਆਏ ਤੇ ਮੂਹਰੇ ਝੋਰੜਾ ਦੀ ਸੰਗਤ ਖੜੀ ਸੀ ਤੇ ਬਾਬਾ ਨੰਦ ਸਿੰਘ ਜੀ ਚਾਲੀ ਪੰਜਾਹ ਕਰਮਾਂ ਪਿੱਛੋਂ ਉੱਤਰ ਕੇ ਆਉਣ ਲੱਗੇ। ਪਿੰਡਾਂ ਨੇ ਕਿਹਾ, ਬਾਬਾ ਜੀ ਤੁਸੀਂ ਹੱਥ ਤੇ ਬੈਠੇ ਹੋ ਜੀ, ਕਹਿੰਦੇ ਵੀ ਇੱਥੇ ਵੀ ਸੰਗਤ ਜਿਹੜੀ ਆ ਵੀ ਅ, ਤੁਸੀਂ ਵੀ ਅ, ਮਿੱਟੀ ਘੱਟਾ ਵਾ ਵੀ ਇਹ ਸਭ ਵੀ ਤੁਹਾਡੇ ਵਸਤਰ ਖਰਾਬ ਹੋ ਜਾਣਗੇ। ਬਾਬਾ ਜੀ ਨੇ ਵਚਨ ਕੀਤਾ ਵੀ ਇੱਥੇ ਕੋਈ ਖਾਸ ਚੀਜ਼ ਆ, ਸਾਨੂੰ ਇੱਥੇ ਤੁਰ ਕੇ ਆਉਣਾ ਪੈਣਾ। ਜਦੋਂ ਬਾਬਾ ਜੀ ਪਿੰਡ ਦੇ ਵਿੱਚ ਜਾ ਰਹੇ ਆ, ਜਦੋਂ ਬਾਬਾ ਜੀ ਬਾਬਾ ਜੀ ਦੇ ਜਨਮ ਸਥਾਨ ਪਿੰਡ ਝੋਰੜਾ ਦੇ ਘਰ ਦੇ ਮੂਹਰ ਜੀ, ਮੈਂ ਉੱਥੇ ਚੌਦਾਂ, ਅਸੀਂ ਮੁੜ ਤੋਂ ਉੱਥੇ ਜੁੜੇ ਰਹੇ ਹਾਂ। ਮੈਂ ਚੌਦਾਂ ਪੰਦਰਾਂ ਸਾਲ ਟੂਰਨਾਮੈਂਟ ਵੀ ਉੱਥੇ ਕਰਾਇਆ ਜੀ ਪਿੰਡ ਝੋਰੜਾ 'ਚ। ਜਦੋਂ ਬਾਬਾ ਜੀ ਬਾਬਾ ਨੰਦ ਸਿੰਘ ਜੀ ਉਸ ਬਾਬਾ ਜੀ ਦੇ ਸਥਾਨ ਦੇ ਮੂਹਰੇ ਲੰਘਣ ਲੱਗੇ ਆ ਤੇ ਬਾਬਾ ਜੀ ਉਹ ਘਰ ਵੱਲ ਦਾ ਕਾਫੀ ਦੇਰ ਝਾਕੇ ਤੇ ਫਿਰ ਤੁਰ ਗਏ। ਤੇ ਜਦੋਂ ਬਾਬਾ ਜੀ ਉੱਥੇ ਗੁਰਦੁਆਰਾ ਸੁੱਖ ਸਾਗਰ 'ਚ ਗਏ ਤੇ ਪਿੰਡ ਦੇ ਲੋ- ਸੰਗੀਆਂ ਨੇ ਪੁੱਛਿਆ, ਬਾਬਾ ਜੀ ਘਰ ਦੇ ਮੂਹਰੇ ਕਿਉਂ ਤੁਸੀਂ ਵੀ ਇਸ ਤਰ੍ਹਾਂ ਰੁਕੇ ਸੀ? ਤੇ ਬਾਬਾ ਜੀ ਨੇ ਕਿਹਾ, ਉੱਥੇ ਸਾਡੀ ਕੋਈ ਚੀਜ਼ ਆ, ਅਸੀਂ ਉਹ ਲੈਣ ਆਏ। ਇਹ ਵਚਨ ਬਾਬਾ ਜੀ ਨੇ ਕੀਤਾ। ਫਿਰ ਹੁਣ ਮੈਂ ਤੁਹਾਨੂੰ ਇੱਕ ਇਹ ਦੱਸਣ ਲੱਗਿਆ ਜੀ, ਜਦੋਂ ਬਾਬਾ ਜੀ ਨੇ ਭਾਣਾ ਵਰਤਾਉਣਾ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ, ਤੇ ਉਹ ਉਦੋਂ ਬਾ- ਬਾਬਾ ਜੀ ਨੂੰ ਉੱਥੇ ਬਾਬਾ ਜੀ ਆ ਗਏ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਾਬਾ ਜੀ ਕੋਲ ਚਰਨਾਂ 'ਚ, ਤੇ ਬਾਬਾ ਜੀ ਦਾ ਦਾਦੇ ਦਾ ਭਰਾ ਤੇ ਉਹ ਕਹਿ- ਕਹਿੰਦਾ ਵੀ ਕਹਿੰਦਾ ਮੈਂ ਬ- ਵੀ ਮ- ਵੀ ਬੱਚੇ ਨੂੰ ਲੈ ਆਉਣਾ, ਸ- ਵੀ ਉਹਦੀ ਚੌ ਤੇਈ ਚੌਵੀ ਸਾਲ ਦੀ ਉਮਰ ਹੋ ਗਈ, ਵੀ ਜੱਟ ਜ਼ਿਮੀਂਦਾਰ ਆ, ਤੇ ਵੀ ਕਹਿੰਦੇ ਵੀ ਆਪਾਂ ਨੂੰ ਜ਼ਮੀਨ ਆਉਂਦੀ ਆ, ਵੀ ਸਾਧਨ 'ਚ ਤਾਂ ਆਪਣਾ ਮੁੰਡਾ ਵੀ ਖਰਾਬ ਕਰਦਾ। ਤੇ ਫਿਰ ਜਦੋਂ ਬਾਬਾ ਜੀ ਕੋਲ ਬ- ਮਾਤਾ ਨੇ ਬਹੁਤ ਰੋਕਿਆ, ਮਾਤਾ ਪ੍ਰਤਾਪ ਕੌਰ ਜੀ ਨੇ ਬਹੁਤ ਰੋਕਿਆ, ਉਹਨਾਂ ਵੀ ਕਹਿੰਦੇ ਨਾ ਜਾਓ ਤੁਸੀਂ, ਵੀ ਸਾਹਿਬ ਵੀ ਬਾਬਾ ਜੀ ਕੋਈ ਬਚਨ ਕਰਦੇ ਆ, ਬਾਬਾ ਨੂੰ ਔਖਾ ਹੋ ਜੂ। ਤੇ ਉਹ ਕਹਿੰਦਾ ਨਹੀਂ ਮੈਂ ਜਾਂਦਾ ਵਾਂ, ਤੇ ਗਿਆ। ਉਹਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਆਹ ਵੀ ਸੋਜੀ ਦਾ ਤੁਹਾਡੀ ਅਵਸਥਾ ਬਿਰਧ ਹੋ ਗਈ, ਵੀ ਇਸ ਮੁੰਡੇ ਦਾ ਵੀ ਅਸੀਂ ਵਿਆਹ ਵੀ ਕਰਾਂਗੇ। ਬਾਬਾ ਜੀ ਚੁੱਪ ਰਹੇ। ਤੇ ਫਿਰ ਬ- ਬਜ਼ੁਰਗ ਕਹਿੰਦੇ ਬਾਬਾ ਜੀ ਤੁਸੀਂ ਤਾਂ ਵੀ ਤੁਹਾਡੇ ਤੋਂ ਬਾਅਦ ਸਾਡਾ ਮੁੰਡਾ ਗਲ 'ਚ ਢੋਲ ਪਾ ਕੇ ਪਿੰਡ ਪਿੰਡ ਮੰਗਦਾ ਫਿਰੂਗਾ, ਅਹ ਦੁੱਧ ਮੰਗਦਾ ਫਿਰੂਗਾ। ਤੇ ਬਾਬਾ ਜੀ ਬਹੁਤ ਗੁੱਸੇ 'ਚ ਆ ਗਏ, ਬਾਬਾ ਨੰਦ ਸਿੰਘ ਮਹਾਰਾਜ। ਬਾਬਾ ਜੀ ਕਹਿੰਦੇ ਉਹ ਬਜ਼ੁਰਗਾ ਕੀ ਕਹਿਣਾ, ਮੰਗਦਾ ਫਿਰੂ? ਕਹਿੰਦੇ ਇਹ ਤਾਂ ਜਿੱਥੇ ਬਹਿ ਜੂ ਇਹਦਾ ਨਾਂ ਲੈ ਕੇ ਵੀ ਕੋਈ ਤੇ ਬਹਿ ਜੂਗਾ ਤੇ ਉਹਦੇ ਵੀ, ਅਹ, ਉਹ ਵੀ ਗਾਹਾਂ ਦੁਨੀਆ ਨੂੰ ਦਾਤਾਂ ਵੰਡੂਗਾ। ਆਹ ਦੇਖ ਲਓ ਆਪਣੇ ਬਾਬਾ।
ਬੋਲੇ ਸੋ ਨਿਹਾਲ।
ਇਹ ਬਾਬਾ ਜੀ ਦੇ ਚ- ਬਾਬਾ ਜੀ ਦੀ ਸੇਵਾ ਕਰਦੇ ਆ, ਕਹਿੰਦੇ ਮੈਂ ਪੰਜ ਸੱਤ ਮਿੰਟ ਚ ਕਰ ਲੈਣਾ ਜੀ, ਮੈਂ ਲਾਈਵ ਹੋ ਕੇ ਸਭ ਕੁਝ ਦੱਸਣਾ। ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਤੇ ਬਹੁਤ ਜ਼ਿਆਦਾ ਵੀ ਜ਼ਖਮ ਹੋ ਗਏ, ਲਹੂ ਵਗਣ ਲੱਗ ਗਿਆ, ਤੇ ਬਾਬਾ ਬਾਬਾ ਜੀ ਕੋਲ ਤੁਰਿਆ ਨਹੀਂ ਸੀ ਜਾਂਦਾ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ। ਤੇ ਜਸਵੰਤ ਸਿੰਘ ਬਾਗਾਂ ਵਾਲੇ ਸੀਗੇ, ਤੇ ਉਹਨਾਂ ਨੇ ਬਾ- ਬਾਬਾ ਜੀ ਉਹਨਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਮੁੰਡਾ ਦੇਖ ਕੇ ਵੀ ਨਖਰੇ ਨਾਲ ਤੁਰਨ ਲੱਗ ਗਿਆ ਇਹ। ਵੀ ਇਹ ਬਾਬਾ ਈਸ਼ਰ ਸਿੰਘ ਜੀ ਵੱਲ ਗਿਆ, ਮੁੰਡਾ ਨਖਰੇ ਨਾਲ ਤੁਰਨ ਲੱਗ ਗਿਆ, ਦੇਖ ਕਿਵੇਂ ਤੁਰਦਾ। ਉਹ ਕਹਿੰਦਾ ਬਾਬਾ ਜੀ ਤਾਂ ਉਹਨਾਂ ਦੇ ਚਰਨਾਂ 'ਚ ਜ- ਪੈਰ ਲਫ਼ਜ਼ ਕਿਹਾ ਸੀ, ਚਲੋ ਮੈਂ ਤਾਂ ਨਹੀਂ ਪੈਰ ਕਹਿਣਾ ਚਾਹੁੰਦਾ, ਵੀ ਉਹਨਾਂ ਦੇ ਚਰਨਾਂ 'ਚ ਜ਼ਖਮ ਹੋ ਗਏ ਬਾਬਾ ਜੀ, ਲ- ਲਹੂ ਵਗਦਾ, ਤੁਸੀਂ ਮੇਰੇ ਮੇਰੇ ਕੋਲ ਛ- ਮੈਨੂੰ ਮਹੀਨਾ ਕੁ ਦਿਓ, ਮੈਂ ਜਗਰਾਉਂ ਤੋਂ ਪੱਟੀ ਕਰਾ ਲਿਆਉਣਾ। ਬਾਬਾ ਜੀ ਫੇਰ ਕਹਿੰਦੇ, ਬਾਬਾ ਨੰਦ ਸਿੰਘ ਜੀ ਕਹਿੰਦੇ ਨਹੀਂ ਨਖਰੇ ਕਰਦਾ ਮੁੰਡਾ ਜਾਣ ਕੇ। ਤੇ ਬਾਬਾ ਜੀ ਫੇਰ ਕ- ਉਹ ਕਹਿੰਦਾ ਨਹੀਂ ਬਾਬਾ ਜੀ ਇਹ ਗੱਲ ਨਹੀਂ ਹੈਗੀ। ਤੇ ਜਸਵੰਤ ਸਿੰਘ ਬਾਗਾ ਨੇ ਫਿਰ ਬਾਬਾ ਜੀ ਕੋਲ ਜਦੋਂ ਬਾਬਾ ਜੀ ਫਿਰ ਆਏ, ਬਾਬਾ ਈਸ਼ਰ ਸਿੰਘ ਜੀ ਅਹ, ਆਪਣਾ ਬਾਟੇ ਦੇ ਵਿੱਚ ਦੁੱਧ ਲੈ ਕੇ ਆਏ ਤੇ ਸਤਨਾਮ ਦਾ ਬਾਜਾ ਦਿੱਤਾ, ਤੇ ਬਾਬਾ ਨੰਦ ਸਿੰਘ ਜੀ ਵਚਨ ਕੀਤੇ, ਈਸ਼ਰਾ ਆਪਦੇ ਚਰਨ ਕਰ। ਬਾਬਾ ਜੀ ਬਾਬਾ ਜੀ ਨੇ ਆਪਦੇ ਚਰਨ ਪਿੱਛੇ ਕਰ ਲਏ। ਬਾਬਾ ਜੀ ਨੇ ਬਹੁਤ ਬਖਸ਼ਿਸ਼ ਕੀਤੀ। ਹੁਣ ਮੈਂ ਕਿੱਥੇ ਗੱਲ ਆਵਾਂ, ਹੁਣ ਆਹ ਚੀਜ਼ ਪਹਿਲੀ ਗਏ ਬਾਬਾ ਗੁਰਵਿੰਦਰ ਸਿੰਘ ਜੀ ਨਾਨਕਸਰ ਆਉਣੀ ਆ, ਤੇ ਅੱਜ ਬਹੁਤ ਸ- ਮੈਨੂੰ ਪਤਾ ਵਾ ਉਹਨਾਂ ਨੂੰ ਵੀ ਅੱਜ ਇਹ ਚੀਜ਼ ਦੱਸਣੀ ਆ, ਬਹੁਤ ਸੰਗਤਾਂ ਉਡੀਕ ਕਰ ਰਹੀਆਂ। ਬਾਬਾ ਕੁੰਦਨ ਸਿੰਘ ਜੀ ਨੂੰ ਭਈ ਬਾਬਾ ਜੀ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੇਵਾ ਕਿਵੇਂ ਬਖਸ਼ੀ,
ਵਾਹਿਗੁਰੂ।
ਸੇਵਾ ਕਿਵੇਂ। ਪਹਿਲਾਂ ਜਦੋਂ ਨਾਨਕਸਰ ਸੀ ਤੇ ਬਾਬਾ ਜੀ ਜਦੋਂ ਜਾਂਦੇ ਸੀ ਬਾਹਰ, ਤੇ ਬਾਹਰ ਜਾਂਦੇ ਸੀ ਤੇ ਬਾਬਾ ਜੀ ਮੂਹਰਲੀ ਸੀਟ ਤੇ ਬਿਰਾਜਮਾਨ ਹੁੰਦੇ ਸੀ, ਮਗਰ ਇੱਕ ਪਰਦਾ ਲਾਇਆ ਜਾਂਦਾ ਸੀ, ਮਗਰ ਚਾਨਣੀ ਲਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਸੀ ਬਾਬਾ ਜੀ।
ਤੇ ਨਾਲ ਲੈ ਕੇ ਜਾਂਦੇ ਸੀ। ਫਿਰ ਉਦੋਂ ਬਾਅਦ ਬਾਬਾ ਜੀ ਵੀ ਅਹ ਜਾਂਦੇ ਸੀ, ਫਿਰ ਸੰਗਤਾਂ ਦੀ ਪੁਕਾਰ ਹੋਈ ਵੀ ਬਾਬਾ ਜੀ ਦਿੱਲੀ ਨੂੰ ਤੁਸੀਂ ਆਓ, ਦਿੱਲੀ ਅਸੀਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਤੇ ਬਾਬਾ ਜੀ ਨੇ ਬਚਨ ਕੀਤੇ ਵੀ ਹਲੇ ਸਾਨੂੰ ਉੱਥੇ ਗੁਰੂ ਸਾਹਿਬ ਦੀ ਸੇਵਾ ਦਾ ਬਾਬਾ ਜੀ ਗੁਰੂ ਸਾਹਿਬ ਦੇ ਹੁਕਮ ਨਹੀਂ ਹੋਇਆ, ਜਦੋਂ ਕਿਸੇ ਦਾ ਕਰਨਗੇ ਅਸੀਂ ਉਦੋਂ ਜਾਣਾ। ਫਿਰ ਬਾਬਾ ਜੀ ਨੇ ਬਾਬਾ ਕੁੰਦਨ ਸਿੰਘ ਜੀ ਨੂੰ ਸੇਵਾ ਦੇਣ ਸੱਚ ਪਹਿਲਾਂ ਜਦੋਂ ਬਾਬਾ ਨੰਦ ਸਿੰਘ ਨੇ ਭਾਣਾ ਵਰਤਾਉਣਾ ਸੀ ਨਾ ਜੀ, ਤੇ ਬਾਬਾ ਨੰਦ ਸਿੰਘ ਜੀ ਬਾਰਾਂ ਦਰੀ ਦੇ ਵਿੱਚ ਬਾਰਾਂ ਦਰੀ ਦੇ ਵਿੱਚ ਬਾਬਾ ਕੁੰਦਨ ਸਿੰਘ, ਬਾਬਾ ਕੇਹਰ ਸਿੰਘ ਜੀ, ਬਾਬਾ ਇੰਦਰ ਸਿੰਘ ਮਹਾਰਾਜ ਨੂੰ ਤਿੰਨਾਂ ਨੂੰ ਕਿਹਾ ਬਾਬਾ ਨੰਦ ਸਿੰਘ ਜੀ ਨੇ ਵੀ ਬਾਬਾ ਜੀ ਨੂੰ ਕਿਹਾ ਵੀ ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ ਸਿੰਘ ਨੇ ਕਿਹਾ ਤੁਸੀਂ ਤੂੰ ਕਾਕਾ ਇਹਨਾਂ ਦੀ ਬਾਂਹ ਨਹੀਂ ਛੱਡਣੀ। ਬਾਬਾ ਕੁੰਦਨ ਸਿੰਘ ਜੀ, ਬਾਬਾ ਕੇਹਰ ਸਿੰਘ, ਬਾਬਾ ਇੰਦਰ ਸਿੰਘ ਬਾਂਹ ਨਹੀਂ ਛੱਡਣੀ। ਤੇ ਉਹਨਾਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਦੇ ਚਰਨ ਨਹੀਂ ਛੱਡਣੇ। ਉਹ ਕਹਿੰਦੇ ਸੱਤ ਵਜੇ। ਜਦੋਂ ਬਾਬਾ ਜੀ ਗਏ ਆ ਝੋੜਾ ਤੋਂ ਦੇਹਰਾਦੂਨ ਗਏ ਆ, ਸਮਾਂ ਇਸ ਤਰ੍ਹਾਂ ਦਾ ਬਣ ਗਿਆ ਤੇ ਗਏ ਆ, ਫਿਰ ਤਿੰਨੇ ਹੀ ਮ- ਮਹਾਂਪੁਰਸ਼ ਬਾਬਾ ਜੀ ਦੇ ਨਾਲ ਹੀ ਗਏ, ਉੱਥੇ ਸੇਵਾ ਕੀਤੀ। ਤੇ ਹੁਣ ਜਦੋਂ ਸੇਵਾ ਦੀ ਗੱਲ ਸੀਗੀ ਆਪਣੀ ਵਿੱਚ ਰਹਿ ਗਈ ਸੀ ਸੇਵਾ ਦੀ, ਜਦੋਂ ਬਾਬਾ ਜੀ ਉੱਥੇ ਵੀ ਅਹ ਜਦੋਂ ਫਿਰ ਬਾਬਾ ਜੀ ਦਿੱਲੀ ਚਲੇ ਗਏ। ਸੰਗਤਾਂ ਨੇ ਪੁੱਛਿਆ, ਸੁਣਨਾ ਹੀ ਕਰਨਾ ਜੀ, ਸੰਗਤਾਂ ਨੇ ਪੁੱਛਿਆ ਬਾਬਾ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਵੀ ਅਸੀਂ ਆ ਨਹੀਂ ਸਕਦੇ, ਵੀ ਸਾਡੇ ਕੋਲ ਤਾਂ ਸੇ- ਗੁਰੂ ਸਾਹਿਬ ਦੀ ਸੇਵਾ ਕਰਨ ਵਾਲਾ ਕੋਈ ਹੈ ਨਹੀਂਗਾ, ਹੁਣ ਤੁਸੀਂ ਕਿਵੇਂ ਆ ਗਏ ਦਿੱਲੀ? ਤੇ ਵੱਡੇ ਵੱਡੇ ਸਰਦਾਰ ਸੀ ਸਾਰੇ ਸੀ। ਬਾਬਾ ਜੀ ਨੇ ਬਚਨ ਕੀਤਾ, ਬਾਬਾ ਇਹ ਕਹਿੰਦੇ ਕਵੀ ਜੀ ਨੂੰ ਕਿਹਾ ਬਾਬਾ ਜੀ ਕਹਿੰਦੇ ਕਵੀ ਉਰੇ ਆ। ਕਵੀ ਜੀ ਚਲੇ ਗਏ। ਕਵੀ ਜੀ ਸੁਨਿਆਰੇ ਸੀ। ਤੇ ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਕਵੀ ਜਦੋਂ ਕਹਿੰਦੇ ਲੋਹੇ ਨੂੰ ਤੇ ਸੋਨੇ ਨੂੰ ਵੀ ਸੱਤ ਵਾਰੀ ਤੁਸੀਂ ਵੀ ਅਮ, ਘੋਲ ਕੇ ਆਪਣਾ ਦੁਬਾਰਾ ਬਣਾਓ ਵੀ ਅ, ਢਾਲ ਕੇ ਬਣਾਓ ਤਾਂ ਕੀ ਬਣ ਜਾਂਦਾ? ਸੱਤ ਵਾਰੀ ਸੱਤ। ਉਹ ਕਹਿੰਦਾ ਬਾਬਾ ਜੀ ਸੱਤ ਬੰਦੀਆਂ ਬਣ ਜਾਂਦਾ। ਤੇ ਬਾਬਾ ਜੀ ਪੁੱਛਿਆ ਵੀ ਜੇ ਦਸ ਵਾਰੀ ਕਰੋ, ਉਹ ਕਹਿੰਦਾ ਬਾਬਾ ਜੀ ਦਸ ਬੰਦੀਆਂ ਦਾ ਬਣ ਜਾਂਦਾ। ਬਾਬਾ ਜੀ ਸਾਰੀ ਸੰਗਤ ਸੀ, ਸਾਰੀ ਸੰਗਤ ਸਾਹਮਣੇ। ਤੇ ਬਾਬਾ ਜੀ ਪੁੱਛਿਆ ਜੇ ਬਾਰਾਂ ਗੇਰੀ ਕਰੋ, ਉਹ ਕਹਿੰਦਾ ਜੀ ਬਾਰਾਂ ਬੰਦੀਆਂ ਦਾ ਬਣ ਜਾਂਦਾ। ਫਿਰ ਬਾਬਾ ਜੀ ਨੇ ਪੁੱਛਿਆ ਵੀ ਜੇ ਤੇਰਾਂ ਦਾ ਹੋਵੇ, ਤੇ ਉਹ ਕਹਿੰਦਾ ਬਾਬਾ ਜੀ ਇਹ ਫਿਰ ਤਾਂ ਕੁੰਦਨ ਬਣ ਜਾਂਦਾ। ਫਿਰ ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਕੁੰਦਨ ਨੂੰ ਕੁੰਦਨ ਬਣਾ ਕੇ ਉਹਦੀ ਸੇਵਾ ਨੂੰ ਛੱਡ ਕੇ ਆਇਆ।
ਬੋਲੇ ਸੋ ਨਿਹਾਲ।
ਫਿਰ ਉਸ ਤੋਂ ਬਾਅਦ ਬਾਬਾ ਜੀ ਦੇਹਰਾਦੂਨ ਤੋਂ ਇੱਕ ਵਾਰੀ ਆਏ, ਦੇਹਰਾਦੂਨ ਤੋਂ ਇੱਕ ਵਾਰੀ ਆਏ ਜੀ ਸਾ ਤੇ ਬਾਬਾ ਜੀ ਆਏ ਤੇ ਦ- ਸਾਢੇ ਕੁ ਦਸ ਵਜੇ ਦਾ ਟਾਈਮ ਸੀਗਾ। ਬਾਬਾ ਜੀ ਨੇ ਬਾਬਾ ਕੁੰਦਨ ਸਿੰਘ ਨੂੰ ਕਿਹਾ ਵੀ ਜਾ ਕੇ ਤੁਸੀਂ ਜਾ ਕੇ ਨਾ ਗੁਰੂ ਸਾਹਿਬ ਦੀ ਸੇਵਾ ਕਰ ਦਿਓ। ਉਹ ਕਹਿੰਦੇ ਸੱਤ ਵਜੇ ਜੀ ਚਲੇ ਗਏ। ਤੇ ਬਾਬਾ ਜੀ ਕਹਿੰਦੇ ਬਾਬਾ ਜੀ ਬਚਨ ਕੀਤਾ ਵੀ ਅੱਜ ਥੋੜ੍ਹੀ ਥਕਾਵਟ ਆ ਤੇ ਤੁਸੀਂ ਸੇਵਾ ਕਰੋ। ਵੀ ਸਿੰਘਾਂ ਨੂੰ ਕਿਹਾ, ਬ- ਉਹਦੇ ਵਿੱਚ ਬਾਬਾ ਨਰਾਇਣ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ, ਬਾਬਾ ਸੇਵਾ ਸਿੰਘ ਜੀ ਵੱਡੇ ਤੇ ਬਾਬਾ ਸਾਧੂ ਸਿੰਘ ਜੀ, ਚਾਰ ਜਣੇ ਸੀ।
ਉਹ ਸੇਵਾ ਕਰਨ ਲੱਗੇ। ਉਧਰ ਬਾਬਾ ਕੁੰਦਨ ਸਿੰਘ ਜੀ ਸੇਵ, ਦੇਖੋ ਜੀ, ਸੁਣਨਾ ਹੀ ਹੈ ਜੀ, ਬਾਬਾ ਜੀ ਕਿੰਨਾ ਸਤਿਕਾਰ ਕਰਦੇ ਸੀ ਗੁਰੂ ਮਹਾਰਾਜ ਦਾ। ਬਾਬਾ ਜੀ ਇਸ ਤਰ੍ਹਾਂ ਲੇਟੇ ਹੋਏ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹ ਜਿਹੜਾ ਸੇਵਾ ਕਰ- ਬਾਬਾ ਉਹ ਸਾਰੇ ਸੇਵਾ ਕਰ ਰਹੇ ਸੀ। ਉਧਰ ਬਾਬਾ ਕੁੰਦਨ ਸਿੰਘ ਜੀ ਦੇ ਮੂੰਹ ਤੇ ਪਰਨਾ ਬੰਨ੍ਹਿਆ ਤੇ ਉਹ ਵੀ ਬਾਬਾ ਜੀ ਦੇ ਚਰਨਾਂ ਨੂੰ ਹੱਥ ਲਾਉਣ ਲੱਗੇ ਤੇ ਬਾਬਾ ਜੀ ਦੇ ਇੱਕਦਮ ਚਰਨ ਪਿੱਛੇ ਗਏ ਸੀ। ਕਹਿੰਦੇ, ਤੂੰ ਨਹੀਂ ਸੇਵਾ ਕਰਨੀ, ਤੂੰ ਨਹੀਂ ਸੇਵਾ ਕਰਨੀ। ਤੇ ਉਹ ਥੋੜ੍ਹੇ ਜਿਹੇ ਵੀ ਹੋ ਗਏ ਵੀ ਇਹ ਗੱਲ ਕੀ ਹੋ ਗਈ, ਬਾਬਾ ਜੀ ਨੇ ਇਹ ਕੀ ਵੀ ਗੱਲ ਅ, ਵੀ ਕਸਮ ਵਰਤ ਗਿਆ। ਤੇ ਸਾਰੇ ਸਿੰਘ ਫਿਰ ਕਹਿਣ ਲੱਗੇ ਵੀ ਕਹਿੰਦੇ ਉਹਨਾਂ ਨੂੰ ਕਹਿਣ ਲੱਗੇ ਵੀ ਤੂੰ ਨਹਾਤਾ ਨਹੀਂ ਹੋਣਾ, ਤੂੰ ਵੀ ਆਪਣਾ ਹੱਥ ਨਹੀਂ ਧੋਤੇ ਹੋਣੇ ਜਿਹੜਾ ਤੈਨੂੰ ਬਾਬਾ ਜੀ ਰੋਕਤਾ। ਉਹਨਾਂ ਨੇ ਫੇਰ ਕਿਹਾ ਜੀ, ਕਹਿੰਦੇ ਵੀ ਵੀ ਕਹਿੰਦੇ ਵੀ ਆਪਣਾ ਅਹ, ਵੀ ਉਹ ਕਹਿੰਦੇ ਮੇਰਾ ਮਨ ਉਦਾਸ ਹੋ ਗਿਆ ਬਾਬਾ ਕੁੰਦਨ ਸਿੰਘ ਦਾ। ਇਹ ਉਹਨਾਂ ਸਟੇਜ ਤੇ ਦੱਸੀ ਹੋਈ ਹੈ ਜੀ ਗੱਲ, ਉਹ ਵੀ ਮੇਰੇ ਰਿਕਾਰਡਿੰਗ ਹੈਗੀ ਹੈ। ਵੀ ਕਹਿੰਦੇ ਵੀ ਵੀ ਆਪਣਾ ਵੀ ਮੇਰਾ ਮਨ ਉਦਾਸ ਹੋਇਆ। ਬਾਬਾ ਦੂਜੇ ਦਿਨ ਬਾਬਾ ਸਾਰੇ ਫੇਰ ਚ ਟੀਚਰਾਂ ਕਰ, ਤੂੰ ਨਹਾ ਲਿਆ ਅੱਜ ਤੇ ਤੂੰ ਅੱਜ ਹੱਥ ਧੋ ਲਏ? ਤੇ ਫਿਰ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਫਿਰ ਉਹਨਾਂ ਬਾਬਾ ਜੀ ਦੇ ਕੋਲ ਆਪ ਆਏ, ਬਾਬਾ ਕੁੰਦਨ ਸਿੰਘ ਜੀ ਆਪ ਆਏ। ਬਾਬਾ ਜੀ ਅਹ, ਬਿਰਾਜਮਾਨ ਸੀ, ਲੇਟੇ ਹੋਏ ਸੀ। ਫਿਰ ਉਹ ਆਪ ਆਏ ਤੇ ਫਿਰ ਉਹਨਾਂ ਨੇ ਬਾ- ਬਾਬਾ ਜੀ ਨੂੰ ਵੀ ਕਿਹਾ, ਬਾਬਾ ਜੀ ਵੀ ਮ- ਵੀ ਰੋਣ ਲੱਗੇ ਬਾਬਾ ਕੁੰਦਨ ਸਿੰਘ ਜੀ ਰੋਣ ਲੱਗੇ। ਰੋਣ ਲੱਗੇ, ਉਹਨੇ ਕਿਹਾ, ਬਾਬਾ ਜੀ ਮੇਰੇ ਕੋਲ ਕੀ ਗਲਤੀ ਹੋ ਗਈ ਸੀ, ਤੁਸੀਂ ਮੈਨੂੰ ਆਪਦੇ ਚਰਨ ਨੂੰ ਹੱਥ ਨਹੀਂ ਲਾਉਣ ਦਿੱਤੇ? ਰੋਣ ਲੱਗੇ। ਤੇ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਾਬਾ ਕੁੰਦਨ ਸਿੰਘ ਜੀ ਉੱਤੇ ਗਲ ਦੇ ਉੱਤੋਂ ਜੀ ਹਾਂ ਬਾਂਹ ਪਾ ਕੇ, ਹੱਥ ਪਾ ਕੇ ਉਹਨਾਂ ਨੂੰ ਕਹਿੰਦੇ ਵੀ ਕੁੰਦਨ, ਜੋ ਉਸ ਮੌਕੇ ਤੇਰੇ ਹੱਥ ਗੁਰੂ ਗ੍ਰੰਥ ਸਾਹਿਬ ਨਾਲ ਲੱਗੇ ਸੀ, ਦਸ ਗੁਰੂ ਨਾਨਕ ਦੇਵ ਜੀ ਦੇ ਨਾਲ ਲੱਗੇ ਸੀ ਤੇਰੇ ਹੱਥ, ਵੀ ਅਸੀਂ ਨਹੀਂ ਸੀ ਚਾਹੁੰਦੇ ਵੀ ਤੇਰੇ ਹੱਥ ਸਾਡੇ ਨਾਲ ਲੱਗਣ।
ਵਾਹ।
ਇਹ ਸੀ ਬਾਬਾ ਜੀ ਇੰਨਾ ਸਤਿਕਾਰ ਕਰਦੇ ਸੀ। ਫਿਰ ਜੇ ਬਹੁਤ ਸੇ ਫਿਰ ਮੈਨੂੰ ਅੱਜ ਇਹਨਾਂ ਦਾ ਪਹਿਲੀ ਵਾਰ ਪਤਾ ਲੱਗਿਆ ਵੀ ਬਾਬਾ ਕੁੰਦਨ ਸਿੰਘ ਨੇ ਕਦੇ ਬਾਬਾ ਜੀ ਦਾ ਨਾਮ ਨਹੀਂ ਸੀ ਲਿਆ। ਪਹਿਲੀ ਵਾਰ ਪਤਾ ਲੱਗਿਆ। ਜਿੰਨੇ ਵੀ ਸੀ ਬਚਨ ਉਹਨਾਂ ਨੇ ਕੀਤੇ ਆ ਸਾਰੇ ਬਾਬਾ ਜੀ ਦੇ, ਜਿੰਨੇ ਵੀ ਸੀ ਬਾਬਾ ਜੀ ਦੇ ਸਥਾਨ ਬਣਾਏ, ਬਾਬਾ ਈਸ਼ਰ ਸਿੰਘ ਜੀ ਨਾਂ ਤੇ ਬਣਾਏ, ਸਾਰਾ ਕੁਝ ਕੀਤਾ। ਹੁਣ ਮੈਂ ਇੱਕ ਇੱਕ ਹੋਰ ਆਉਣਾ ਜੀ ਗੱਲ ਵੀ ਅਖੀਰੀ ਆਈ ਤੇ ਬਈ ਆਪਣਾ ਬਾਬਾ ਜੀ ਬ- ਬਚਨ ਕਰਦੇ ਸੀ ਵੀ ਸਾਰੇ ਗੁਨਾਹ ਬਖਸ਼ੇ ਜਾਂਦੇ ਆ, ਇੱਕ ਇੱਕ ਜਿਹੜਾ ਤੁਸੀਂ ਨਿੰਦਿਆ ਕਰੋ ਜਾਂ ਹੋਰ ਆ, ਉਹ ਚੀਜ਼ ਜਾਂ ਹੁਕਮ ਨਾ ਮੰਨੋ। ਤੇ ਬਾਬਾ ਜੀ ਕਹਿੰਦੇ, ਗੁਰ ਕਾ ਬਚਨ ਸੁ- ਬਸੇ ਜੀ ਨਾਲੇ, ਜਾਲੀ ਡੁਬੇ ਤਸਕਰ ਦੇਵੇ, ਭਾਇ ਨਾ ਸਕੇ ਜਾਲੇ। ਗੁਰੂ ਸਾਹਿਬ ਦਾ ਬਚਨ, ਬਾਬਾ ਜੀ ਨੇ ਇਹ ਬਚਨ ਕੀਤਾ। ਫਿਰ ਬਾਬਾ ਜੀ ਨੇ ਜਿਵੇਂ ਵੀ ਕਿਹਾ ਬ- ਬਈ ਕ- ਕਹਿੰਦੇ ਹੁੰਦੇ ਜੀ ਆਪਣਾ ਭਾਗਵਨ ਸੇਵਾ ਕਰੇ ਹੁਜਤ ਕਰੇ ਪਲੀਤ, ਭਾਗਵਨ ਸੇਵਾ ਕਰੇ ਹੁਜਤ ਕਰੇ ਪਲੀਤ, ਤੇ ਸੰਤਾਂ ਸੇ ਸੰਤਾਂ ਸੇਤੀ ਮ- ਮਸ਼ਕਰੀ ਕੁਲ ਡੋਬਨ ਕੀ ਰੀਤ, ਸੰਤਾਂ ਸੇਤੀ ਮਸ਼ਕਰੀ ਕੁਲ ਡੋਬਨ ਕੀ ਰੀਤ।
ਵਾਹ।
ਤੇ ਤਿੰਨ ਮਿਸਾਲਾਂ ਦੇਣੀਆਂ, ਉਸ ਤੋਂ ਬਾਅਦ ਅਸੀਂ ਸਮਾਪਤੀ।
ਬਾਬਾ ਜੀ ਦੇ ਦੀਵਾਨ ਲੱਗੇ ਸੀ ਫਰੀਦਕੋਟ, ਫਰੀਦਕੋਟ ਲੱਗੇ ਸੀ। ਰਾਜਾ ਜਿਹੜਾ ਸੀਗਾ ਉੱਥੇ, ਕਿਉਂਕਿ ਜਿਹੜੇ ਮਹਾਂਪੁਰਸ਼ ਹੁੰਦੇ ਆ ਉਹ ਕਿਸੇ ਦਾ ਗੁਣੋ ਗੁਣ ਨਹੀਂ ਚਿਤਾਰਦੇ, ਵੀ ਬਾਬਾ ਜੀ ਗੁਣੋਂ ਗੁਣ ਨਹੀਂ ਚਾਹਦੇ, ਤੇ ਉਹ ਬਚਨ ਕਰਦੇ ਨੇ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਵਿੱਚ ਪਾਏ ਦੁੱਖ ਦਰਦ ਤਰ, ਅਰਦਾਸ ਸੁਣੀ ਦਤਾਰ ਹੋਏ ਸਭ ਸਭ। ਵੀ ਬਾਬਾ ਜੀ ਦੇ ਬਚਨ ਕਰਦੇ ਸਾਰੇ ਸੰਸਾਰ ਦਾ ਭਲਾ ਚਾਹੁੰਦੇ ਦੇ ਬਾਬਾ ਜੀ ਇਹ ਬਚਨ ਕੀਤੇ। ਫਿਰ ਮਹਾਰਾਜਾ ਪਟ- ਫਰੀਦਕੋਟ ਜੋ ਲੱਗੇ ਸੀ, ਪਹਿਲਾਂ ਫਰੀਦਕੋਟ ਰਾਜੇ ਦੇ ਮੁੰਡਾ ਨਹੀਂ ਸੀ ਹੁੰਦਾ। ਇਹ ਜਾਰਾ ਮਿਸਾਲਾਂ ਜੀ ਹੁਣ ਜਿਹੜਾ ਦੱਸਣ ਲੱਗਿਆ। ਤੇ ਫਰੀਦਕੋਟ ਦੇ ਰਾਜੇ ਦੇ ਮੁੰਡਾ ਨਹੀਂ ਸੀ ਹੁੰਦਾ, ਤੇ ਫਿਰ ਬਾਬਾ ਜੀ ਨੇ ਕੋਲ ਬੇਨਤੀ ਕੀਤੀ। ਬਾਬਾ ਜੀ ਨੇ ਬੇਨਤੀ ਉਹਦੀ ਮੰਨ ਕੇ ਬਾਬਾ ਜੀ ਨੇ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਤੇ ਉਹਦੇ ਲੜਕੇ ਦੀ ਅਰਦਾਸ ਹੋਈ। ਫਿਰ ਬਾਬਾ ਜੀ ਦੇ ਉੱਥੇ ਦੀਵਾਨ ਲੱਗਿਆ ਫਰੀਦਕੋਟ, ਤੇ ਰਾਜੇ ਨੇ ਦਸ ਦਿਨ ਦੇ ਦੀਵਾਨ ਸੀ, ਦਸਵੇਂ ਦਿਨ ਰਾਜਾ ਆਇਆ ਬਾਬਾ ਜੀ ਕੋਲ। ਤੇ ਦਸਵੇਂ ਦਿਨ ਆਇਆ ਤੇ ਉਹਨੇ ਬ- ਵੀ ਬਾਬਾ ਜੀ ਕਿਹਾ ਵੀ ਤੂੰ ਆਇਆ ਨੀਗਾ। ਬਾਬਾ ਜੀ ਸਾਡੇ ਰਾਜਿਆਂ ਦੇ ਕੰਮ ਬਹੁਤ ਆ, ਸਾਨੂੰ ਤਾਂ ਵੀ ਟ- ਸਮਾਂ ਨਹੀਂ ਲੱਗਦਾ। ਬਾਬਾ ਜੀ ਕਹਿੰਦੇ ਫਿਰ ਕੋ ਕੋਤਰੀ ਕਰਾ ਲਾ। ਲੈ ਬਾਬਾ ਜੀ ਕੋਤਰੀਆਂ ਥੋੜਾ ਵੀ ਮ- ਮਸਲੇ ਹੱਲ ਹੁੰਦੇ ਆ। ਤੇ ਬਾਬਾ ਜੀ ਕਹਿੰਦੇ ਵੀ ਤੂੰ ਫਿਰ ਹੋਰ ਦੱਸ ਕਿਵੇਂ ਹੁੰਦਾ। ਫਿਰ ਬਾਬਾ ਜੀ ਕਹਿੰਦਾ ਕਹਿੰਦਾ ਕੋਈ ਨਾ, ਕੱਲ੍ਹ ਦਾ ਦਿਨ ਤੁਹਾਡੇ ਕੋਲ ਹੈਗਾ, ਤੁਸੀਂ ਕਿਰਪਾ ਕਰੋ ਵੀ ਮੇਰੇ ਵੀ ਆ ਕੇ ਵੀ ਆਸਾ ਦੀ ਵਾਰ ਲਾਇਓ। ਬਾਬਾ ਜੀ ਨੇ ਵਚਨ ਕੀਤਾ, ਕਹਿੰਦੇ ਅਸੀਂ ਕੋਈ ਮੰਗਦੇ ਆ, ਅਸੀਂ ਗੁਰੂ ਨਾਨਕ ਦੇ ਨੌਕਰ ਆ, ਵੀ ਵੀ ਤੇਰੇ ਹੁਣ ਆਸਾ ਦੀ ਵਾਰ ਨਹੀਂ ਲੱਗੂ, ਤੇਰੇ ਨਿਰਾਸਾ ਦੀ ਵਾਰ ਲੱਗੂ।
ਵਾਹਿਗੁਰੂ।
ਬਾਬਾ ਜੀ ਬਚਨ ਕੀਤੇ ਨਿਰਾਸੇ ਦਾ। ਅੱਜ ਉਹ ਦੇਖੋ ਜੀ, ਉਹਦਾ ਮੁੰਡਾ ਵੀ ਗੁਜ਼ਰ ਗਿਆ ਰਾਜੇ ਦਾ, ਸਭ ਤੋਂ ਅਮੀਰ ਰਾਜਾ ਸੀ ਭਾਰਤ ਦਾ ਉਹ ਅ, ਫਰੀਦਕੋਟ ਵਾਲਾ। ਅੱਜ ਉਹਦੀ ਜਿਹੜੀ ਪ੍ਰਾਪਰਟੀ ਆ ਉੱਥੇ ਜਾ ਕੇ ਦੇਖੋ, ਸੱਪ, ਜ਼ਹਿਰੀਲੇ ਜਾਨਵਰ ਸਾਰੇ ਉੱਥੇ ਫਿਰਦੇ ਆ। ਉਹਦਾ ਮੁੰਡਾ ਗੁਜ਼ਰ ਗਿਆ, ਆਪ ਗੁਜ਼ਰ ਗਿਆ, ਕੋ- ਕੁੜੀਆਂ ਬਜ਼ੁਰਗ ਹੋ ਗਈਆਂ, ਅਦਾਲਤਾਂ 'ਚ ਕੇਸ ਚੱਲਦੇ ਆ, ਤੇ ਉਹਦੇ ਸੇਫ ਉਹਦੇ ਬਾਕਸ ਉਹ ਵੀ ਖੁੱਲ੍ਹਦੇ ਰਹੇ। ਫਿਰ ਦੂਸਰੀ ਮਿਸਾਲ ਇਹ ਆ, ਬਾਬਾ ਜੀ ਦੇ ਬਚਨ ਦੀਵਾਨ ਲੱਗੇ ਸੀ ਨਾਭੇ, ਨਾਭੇ ਬਾਬਾ ਜੀ ਦੀਵਾਨ ਲੱਗੇ ਸੀ, ਤੇ ਉੱਥੇ ਨਾਭੇ ਦਾ ਮਹਾਰਾਜਾ ਵੀ ਹੰਕਾਰੀ ਸੀ, ਹੰਕਾਰੀ ਸੀ, ਤੇ ਅਮ, ਮਹਾਰਾਜਾ ਹੀਰਾ ਸਿੰਘ, ਰਿਪੁਦਮਨ ਸਿੰਘ, ਉਹ ਉੱਥੋਂ ਆਏ ਜੀ ਆਪਣੇ ਘੋੜਿਆਂ ਤੇ ਆਏ ਤੇ ਸ਼ਿਕਾਰ ਖੇਡਦੇ ਖੇਡਦੇ ਬਾਬਾ ਜੀ ਦੇ ਦੀਵਾਨ ਲੱਗੇ ਸੀ, ਤੇ ਪ- ਪਾਠ ਚੱਲਦੇ ਸੀ। ਪਾਠ ਤੋਂ ਬਾਅਦ ਸੰਗਤ ਬਹੁਤ ਸੀਗੀ ਤੇ ਉੱਥੇ ਚੜਾਵਾ ਬਹੁਤ ਹੋ ਗਿਆ ਸੀ। ਤੇ ਰਾਜਾ ਆਇਆ ਹੰਕਾਰ ਚ ਵੀ, ਕਹਿੰਦਾ ਕਹਿੰਦਾ ਇਹ ਮੇਰੀ ਰਿਆਸਤ ਦਾ ਪੈਸਾ ਵੀ, ਕਹਿੰਦੇ ਇਹ ਮੇਰੇ ਮੈਂ ਵੀ ਇਹ ਚੱਕਣਾ। ਬਾਬਾ ਜੀ ਕਹਿੰਦੇ ਸਾਡਾ ਰਾਜਾ ਕੋਈ ਪੈਸੇ ਨਾਲ ਤਾਲੁਕ ਨਹੀਂ, ਅਸੀਂ ਗੁਰੂ ਨਾਨਕ ਦੇ ਨੌਕਰ ਹਾਂ, ਅਸੀਂ ਕਿਸੇ ਬੰਦੇ ਦੇ ਨੌਕਰ ਨਹੀਂ ਹੈਗੇ, ਨਾ ਸਾਨੂੰ ਕੋਈ ਲੋੜ ਆ। ਉਹ ਕਹਿੰਦਾ ਕਹਿੰਦਾ ਮੇਰੀ ਰਿਆਸਤ ਦਾ ਪੈਸਾ ਮੈਂ ਚੱਕਦਾ ਵਾਂ, ਤੂੰ ਕੀ ਕਰ ਲੇਗਾ? ਬਾਬਾ ਜੀ ਕਹਿੰਦਾ ਕਹਿੰਦਾ ਮੈਂ ਚੱਕਦਾ ਪੈਸਾ, ਕਹਿੰਦਾ ਤੂੰ ਕੀ ਕਰ ਲੇਗਾ? ਬਾਬਾ ਜੀ ਕਹਿੰਦਾ ਮੈਂ ਫਿਰ ਜੇ ਤੂੰ ਇਹ ਗੱਲ ਤੇ ਆਇਆ ਫਿਰ ਅਸੀਂ ਵੀ ਬਹੁਤ ਕੁਛ ਕਰਾਂਗੇ। ਕਹਿੰਦੇ ਤੂੰ ਤੁਸੀਂ ਤੁਹਾਡੀ ਕੀ ਪਹੁੰਚ ਆ? ਉਹ ਕਹਿੰਦੇ ਸਾਡੀ ਤਾਂ ਬਹੁਤ ਪਹੁੰਚ ਆ ਬਾਬਾ ਜੀ। ਤੇ ਬਾਬਾ ਜੀ ਨੇ ਉਹਨੂੰ ਸ਼ਰਾਪ ਦਿੱਤਾ ਨਾਭੇ ਵਾਲੇ ਨੂੰ।
ਕਹਿੰਦੇ ਅਹ ਵੀ ਬਾਬਾ ਜੀ ਕਹਿੰਦੇ ਗ- ਗ- ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ, ਪ- ਵੀ ਇਹ ਇਹ ਗੁਰੂ ਕੇ ਲੰਗਰ ਚ ਲੱਗਣੀ ਚਾਹੀਦੀ ਆ, ਤੂੰ ਨਾ ਛਕ। ਉਹ ਨਹੀਂ ਹਟਿਆ। ਤੇ ਬਾਬਾ ਜੀ ਕਹਿੰਦੇ, ਜਾ ਤੂੰ ਜਿੰਨੇ ਮਰਜ਼ੀ ਜੱਗ ਕਰ ਲਈ, ਜਿੱਥੇ ਮਰਜ਼ੀ ਚਲੇ ਜਾਈਂ, ਤੇ ਵੀ ਤੇ ਵੀ ਤੇਰੇ ਔਲਾਦ ਨਹੀਂ ਹੋਣੀ। ਦੇਖੋ, ਹੁਣ ਉੱਥੇ ਨਾਭੇ ਜਾ ਕੇ ਦੇਖ ਲਓ, ਨਾਭੇ ਦੀ ਜੇਲ੍ਹ ਆ ਜਿਹੜੀ ਤਿੰਨ ਸੌ ਏਕੜ ਜ਼ਮੀਨ ਜਿਹੜੀ ਜੇਲ੍ਹ ਆ ਉਹ ਨਾਭੇ ਵਾਲੀ, ਉਹ ਸਾਰੀ ਨਾਭੇ ਵਾਲੇ ਮਹਾਰਾਜ ਜੀ ਸਭ ਖਤਮ ਕਹਾਣੀ। ਉਹਦਾ ਪਹਿਲ ਵੀ ਵਿੱਚ ਹੀ ਆ, ਸਭ ਕੁ- ਕੋਈ ਔਲਾਦ ਹੀ ਬੇ- ਬੇਅਰਥ ਹੈ। ਹੁਣ ਤੀਜੀ ਮਿਸਾਲ ਹੈ ਬਾਬਾ ਜੀ ਇੱਥੇ ਅ, ਬਾਬਾ ਗੁਰਵਿੰਦਰ ਸਿੰਘ ਜੀ ਤੇ ਸ਼ੇਰਪੁਰ ਕਲਾਂ ਦੀ ਸਾਖੀ ਸੁਣਾਉਣਾ, ਮੈਂ ਨਾਂ ਵੀ ਲੈ ਕੇ ਦੱਸਦਾ ਜੀ। ਬਾਬਾ ਜੀ ਉੱਨੀ ਸੌ ਅਖੀਰੀ ਹੈ ਜੀ, ਉੱਨੀ ਸੌ ਪਚਵੰਜਾ ਸੰਨ ਚ ਸਰੋ ਆਪਣਾ ਸਟੇਸ਼ਨ ਬਣ ਰਿਹਾ ਸੀਗਾ, ਸਟੇਸ਼ਨ ਬਣਦਾ ਸੀਗਾ ਤੇ ਉਸ ਮੌਕੇ ਜੰਜੀਰ ਖਿੱਚ ਕੇ ਨਾ ਵੀ ਅਹ ਵੀ ਲੋਕ ਐਮਰਜੈਂਸੀ ਬ੍ਰੇਕਾਂ ਲਾਉਂਦੇ ਸੀ, ਗੱਡੀਆਂ ਉੱਤਰ ਕੱਢਦੇ ਸੀ। ਉੱਥੇ ਸ਼ੇਰਪੁਰੇ ਦਾ ਸੀ ਬਾਬੇ ਦਾ ਸੰਗੀ ਸੀ, ਬਹੁਤ ਪਿਆਰਾ ਕੇਹਰ ਸਿੰਘ, ਤੇ ਉਹਦਾ ਮੁੰਡਾ ਸੀ ਗੁਰਦੇਵ ਸਿੰਘ, ਕਬੱਡੀ ਖੇਡਦਾ ਸੀ, ਤਗੜਾ ਜਵਾਨ ਸੀ ਮੁੰਡਾ। ਤੇ ਮੁੰਡਾ ਸੀ ਇੱਕ ਗੁਰਦੇਵ, ਉਹ ਜਦੋਂ ਮਾਈਆਂ ਉਤਰਦੀਆਂ ਸੀ ਸਟੇਸ਼ਨ ਤੋਂ ਜਾਂਦੀਆਂ ਸੀ, ਗੁਰਦੇਵ ਨੇ ਵੀ ਗੁਰਦੇਵ ਉਹ ਥੋੜ੍ਹਾ ਜਿਹਾ ਗਲਤ ਹਰਕਤਾਂ ਕਰਨ ਲੱਗ ਗਿਆ ਮਾਤਾ ਨਾਲ ਕਿਹਾ। ਤੇ ਬਾਬਾ ਜੀ ਕੋਲ ਕਿਸੇ ਨੇ ਆ ਕੇ ਸ਼ਿਕਾਇਤ ਲਾਈ, ਬਾਬਾ ਜੀ ਵੀ ਗੁਰਦੇਵ ਵੀ ਕੇਹਰ ਸਿੰਘ ਦਾ ਮੁੰਡਾ ਗੁਰਦੇਵ ਇਸ ਤਰ੍ਹਾਂ ਕਰਦਾ। ਬਾਬਾ ਜੀ ਨੇ ਕੇਹਰ ਸਿੰਘ ਨੂੰ ਸੱਦਿਆ, ਆਹ ਸੁਣਨ ਵਾਲੀ ਗੱਲ ਹੈ ਜੀ। ਤੇ ਵੀ ਕੁਲ ਡੋਬਣ ਕੀ ਰੀਤ, ਦੇਖੋ ਆਹ ਗੱਲ ਆ ਗਈ, ਕੁਲ ਡੋਬਣ ਕੀ ਰੀਤ। ਹਾਂਜੀ, ਤੇ ਸੰਤਾਂ ਸਹੀ ਮਸ਼ਕਰੀ ਕੁਲ ਡੋਬਣ ਕੀ ਰੀਤ, ਉਹ ਗੱਲ ਆਈ। ਉਹਨੂੰ ਕਿਹਾ ਬਾਬਾ ਜੀ ਨੇ ਵੀ ਕੇਹਰ ਸਿਆਂ ਵੀ ਜੇ ਸੰਗੀਆਂ ਦੇ ਮੁੰਡੇ ਇਸ ਤਰ੍ਹਾਂ ਕਰਨ, ਵੀ ਸ਼ੇਰਪੁਰ 'ਚ ਹੁਣ ਵੀ ਰਹਿੰਦਾ ਜੀ ਪਰਿਵਾਰ, ਅਹ, ਵੀ ਕੇਹਰ ਸਿੰਘ ਦਾ ਪਰਿਵਾਰ, ਚੌਥੀ ਪੀੜ੍ਹੀ ਹੈ ਜੀ ਉਹਦੀ ਹੁਣ। ਤੇ ਆਪਣਾ ਬਾਬਾ ਜੀ ਕਹਿੰਦੇ ਵੀ ਕੇਹਰ ਸਾਹਿਬ ਵੀ ਜੇ ਤੂੰ ਇਹ ਨਾ ਕਰੋ ਨਾ ਵੀ ਮੁੰਡੇ ਨੂੰ ਸਮਝਾ ਦੇ। ਉਹ ਕਹਿੰਦਾ ਬਾਬਾ ਜੀ ਜਿਹੜਾ ਕੋਈ ਸਾਡੇ ਮੁੰਡਿਆਂ ਨੂੰ ਉਂਗਲ ਕਰੂ ਅਸੀਂ ਬਾਂਹ ਵੱਢ ਦਾਂਗੇ। ਬਾਬਾ ਜੀ ਨੇ ਬਚਨ ਕੀਤਾ ਵੀ ਕਹਿੰਦੇ ਕੇਹਰ ਸਿੰਘ ਹਰ ਚੀਜ਼ ਹੰਕਾਰ ਨਾ ਭਾਵੀ, ਕੋਈ ਨਾ ਜੇ ਗਲਤੀ ਹੋ ਗਈ ਕੋਈ ਗੱਲ ਨਹੀਂ, ਗੁਰੂ ਸਾਹਿਬ ਬਖਸ਼ਣ ਦਾ ਬਖਸ਼ ਦੇਣਗੇ। ਤੇ ਉਹਨੇ ਫੇਰ ਕਿਹਾ ਜੀ, ਬਾਬਾ ਜੀ ਨੇ ਫੇਰ ਕਿਹਾ, ਦੂਜਾ ਚਾਂਸ ਦਿੱਤਾ, ਉਹਨੇ ਫੇਰ ਇਹੀ ਗੱਲ ਕਹਿਤੀ, ਕਹਿੰਦਾ ਅਸੀਂ ਬਾਂਹ ਵੱਢ ਦਾਂਗੇ। ਬਾਬਾ ਜੀ ਨੇ ਫਿਰ ਤੀਜਾ ਵਚਨ ਫੇਰ ਕੀਤਾ, ਮਹਾਂਪੁਰਸ਼ ਤਿੰਨ ਵਚਨ ਕਰ ਦਿੰਦੇ, ਚੌਥਾ ਨਹੀਂ ਕਰਦੇ। ਬਾਬਾ ਜੀ ਤੀਜਾ ਵਚਨ ਕੀਤਾ ਤੇ ਉਹਨੇ ਫੇਰ ਇਹੀ ਗੱਲ ਕਹਿਤੀ। ਫਿਰ ਬਾਬਾ ਜੀ ਕੰਡ ਕਰਕੇ ਖੜ ਗਏ ਉਹਦੇ ਨਾਲ, ਕਿਸੇ ਹੋਰ ਨਾਲ ਬਚਨ ਕਰਨ ਲੱਗ ਗਏ। ਦੇਖੋ ਜੀ ਅੱਜ ਜਾ ਕੇ ਸ਼ੇਰਪੁਰ ਕਲਾਂ 'ਚ ਜਾ ਕੇ ਪੁੱਛ ਕੇ ਦੇਖੋ, ਦੇਖੋ ਆਹ ਨਾਂ ਮੈਂ ਲੈ ਰਿਹਾ ਸਾਰਾ ਕੁਛ। ਤੇ ਉਹ ਜੀ ਕੇਹਰ ਸਿੰਘ ਦੀ ਟੋਕੇ 'ਚ ਆ ਕੇ ਸੱਚੀ ਬਾਂਹ ਵੱਢੀ ਗਈ, ਜਿਹੜੀ ਬਾਂਹ ਖੜੀ ਕੀਤੀ ਸੀ। ਉਹਦਾ ਮੁੰਡਾ ਗੁਰਦੇਵ ਜਿਹੜਾ ਕਿ ਜਿਹਦੀ ਗੱਲ ਸੀਗੀ, ਉਹ ਬੱਸ ਡਰਾਈਵਰ ਲੱਗ ਗਿਆ।
ਬੱਸ ਡਰਾਈਵਰ ਲੱਗਿਆ, ਸੰਤਾਂ ਦਾ ਮਸ਼ਕ ਕੁਲ ਡੁੱਬਣ ਕੀ ਰੀਤ ਆਉਂਦੀ ਹੈ। ਉਹ ਮੁੰਡਾ ਬੱਸ ਉਹ ਬਾਂਹ ਕੱਢੀ ਸੀ, ਗਰਮੀਆਂ ਦੇ ਦਿਨ ਸੀ ਆ ਤੇ ਉਹ ਗੱਡੀ ਚਲਾਉਂਦਾ ਸੀ, ਬੱਸ ਚਲਾਉਂਦਾ ਸੀ ਉਹ ਰੋਡਵੇਜ ਦੀ, ਤੇ ਬਾਂਹ ਕੱਢੀ ਸੀ ਗਰਮੀਆਂ ਦੇ ਦਿਨ ਤੇ ਉਹ ਬੱਸ ਨਾਲ ਬੱਸ ਖਹਿ ਗਈ ਤੇ ਉਹਦੀ ਵੀ ਸੱਜੀ ਬਾਂਹ ਕੱਟੀ ਗਈ, ਪਿਓ ਦੀ ਵੀ ਕੱਟੀ ਗਈ, ਪੁੱਤ ਦੀ ਵੀ ਕੱਟੀ ਗਈ। ਚਲੋ ਗਾਹਾਂ ਜੀ, ਹੁਣ ਆ ਗਈ ਤੀਜੀ ਪੀੜ੍ਹੀ। ਤੀਜੀ ਪੀੜ੍ਹੀ ਤੀਜੀ ਪੀੜ੍ਹੀ ਦੇ ਗੁਰਦੇਵ ਦੇ ਦੋ ਮੁੰਡੇ ਸੀ। ਪਹਿਲਾਂ ਇੱਕ ਮੁੰਡੇ ਨੇ ਗਲ 'ਚ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਤੇ ਉਦੋਂ ਬਾਅਦ ਇੱਕ ਮੁੰਡਾ ਹੋਰ ਰਹਿ ਗਿਆ, ਉਸ ਮੁੰਡੇ ਨੇ ਵੀ ਆਤਮ ਹੱਤਿਆ ਕਰ ਲਈ ਗਲ 'ਚ ਫਾਹਾ ਲੈ ਕੇ। ਤਿੰਨ ਪੀੜ੍ਹੀਆਂ, ਇੱਕ, ਦੋ, ਤਿੰਨ ਪੀੜ੍ਹੀਆਂ ਖਤਮ ਹੋ ਗਈ। ਹੁਣ ਚੌਥੀ ਪੀੜ੍ਹੀ, ਮੈਂ ਚੌਥੀ ਪੀੜ੍ਹੀ ਹੁਣ ਦੇਖ ਕੇ ਆਇਆ ਮੁੰਡੇ ਨੂੰ, ਬੜਾ ਤਰਸ ਆਇਆ, ਬਹੁਤ ਹੀ ਤਰਸ ਆਇਆ। ਪਰ ਇਹ ਵੀ ਆਇਆ ਵੀ ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੋਇਆ। ਤੁਸੀਂ ਹੁਣ ਵੀ ਜਾ ਕੇ ਭੁੱਲ ਬਖਸ਼ਾ ਲਓ ਬਾਬਾ ਜੀ ਆਸਣ ਤੇ ਵੀ ਗਲਤੀ ਹੋ ਗਈ ਤੇ ਕਾਹਨੂੰ ਤੁਸੀਂ ਇਹ ਇਹ ਆਪਦੇ ਇਸ ਵੀ ਇਸ ਪਾਸੇ ਤੁਰ ਪਏ। ਉਹ ਮੁੰਡਾ ਜੀ ਮੈਂ ਉਹਦਾ ਦੇਖਿਆ, ਉਹ ਜਿਹੜੇ ਮੁੰਡੇ ਫਾਹਾ ਲਿਆ ਸੀ ਗੁਰਦੇਵ ਸਿੰਘ ਦਾ ਪੋਤਾ, ਸਿਰ ਜਿਹੜਾ ਵਾ ਉਹਦਾ ਦੋ ਫਾੜ ਹੋਇਆ ਹੋਇਆ। ਹਾਂ, ਦੋ ਫਾੜ ਸਿਰ ਹੋਇਆ, ਦਿਸ ਰਿਹਾ ਐਡੀ ਐਡੀ ਗਲੀ, ਐਡਾ ਜੀ ਤ- ਟਾਕਾ, ਐਡਾ ਟਾਕਾ ਆਉਂਦਾ, ਮੈਂ ਦੇਖਿਆ ਐਡਾ ਟਾਕਾ ਆਉਂਦਾ। ਫਿਰ ਉਹ ਟੱਕ ਇੱਥੋਂ ਆਉਂਦਾ ਮੱਥੇ 'ਚ ਆ ਗਿਆ, ਮੱਥੇ 'ਚ ਟਾਕਾ ਹੈ ਹੁਣ ਵੀ ਆ ਦੇਖੋ, ਮੱਥੇ ਤੋਂ ਬਾਅਦ ਨੱਕ ਤੇ ਆ ਗਿਆ, ਨੱਕ ਤੋਂ ਇਹ ਗੱਲ੍ਹ ਤੇ ਆ ਗਿਆ, ਉਹ ਹੁਣ ਵੀ ਹੈ। ਸਾਰੇ ਸਾਰਾ ਪਿੰਡ ਕਹਿੰਦਾ ਤੁਸੀਂ ਸ਼ਰਾਪੇ ਹੋਏ ਹੋ ਬਾਬਾ ਜੀ ਤੋਂ, ਜਾ ਕੇ ਤੁਸੀਂ ਭੁੱਲਾਂ ਬਖਸ਼ਾ ਲਓ। ਇਹੀ ਬੇਨਤੀ ਹੈ ਜੀ ਬਾਬਾ ਜੀ ਦਾ, ਸੱਚੇ ਪਾਤਸ਼ਾਹ ਦਾ। ਇੱਕ ਇੱਕ ਸੱਚ ਹੋਰ ਦੱਸਣੀ ਆ ਵੀ ਭਦੌੜ ਕੇਸ ਹੋਇਆ, ਸਭ ਨੂੰ ਪਤਾ ਜੀ, ਬਾਬਾ ਜੀ ਨੂੰ ਜ਼ਿਆਦਾ ਪਤਾ। ਭਦੌੜ ਕੇਸ ਹੋਇਆ, ਸਾਰਾ ਕੁਝ ਹੋਇਆ। ਭਦੌੜ ਕੇਸ ਦੇ ਵਿੱਚ ਉਦੋਂ ਉੱਥੇ ਵੀ ਇਹੀ ਗੱਲ ਹੋ ਗਈ, ਉੱਥੇ ਵੀ ਇਹੀ ਗੱਲ ਹੋਈ। ਕੋਈ ਸੀਗੀ ਜੀ ਆਪਾਂ ਗੱਲ ਤੇ ਤੇ ਉਹ ਜਨਾਨੀ ਨੇ ਹੁਕਮ ਨਹੀਂ ਮੰਨਿਆ ਬਾਬਾ ਜੀ ਦਾ ਤੇ ਗਲਤ ਗੱਲ ਹੋ ਗਈ। ਤੇ ਅੱਜ ਨਾ ਉਹ ਜਨਾਨੀ ਨੂੰ ਪੇਕੇ ਉਹ ਸਹੁਰੇ ਲੈ ਕੇ ਗਏ। ਅੱਜ ਛੇ ਕੁੜੀਆਂ ਉਹਦੇ ਹੋਈਆਂ, ਉੱਥੇ ਬੈਠੀ ਹੈ, ਬਜ਼ੁਰਗ ਹੋ ਗਈ। ਬਾਬਾ ਜੀ ਦਾ ਵਿੱਚ ਇਸ ਆਪਾਂ ਨੂੰ ਜਸ ਗਾਉਣਾ ਚਾਹੀਦਾ। ਬਾਬਾ ਕੁੰਦਨ ਸਿੰਘ ਜੀ ਨੇ ਹਮੇਸ਼ਾ ਬਾਬਾ ਜੀ ਦਾ ਜਿੱਥੇ ਸੀ, ਇੱਕ ਅੰਮ੍ਰਿਤਸਰ ਦਾ ਮੁ- ਮੁੰਡਾ ਬਜ਼ੁਰਗ ਸੀ, ਉਹ ਉਹ- ਉਹਨੇ ਸਾਰੀ ਜ਼ਿੰਦਗੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਨਿੰਦਿਆ ਕੀਤੀ, ਉਹਦੀ ਜਾਨ ਨਹੀਂ ਸੀ ਨਿਕਲੀ। ਉਹਨਾਂ ਦਾ ਮੇਰਾ ਖਿਆਲ ਲੜਕਾ ਪੋਤਾ ਬਾਬਾ ਸੁਖਦੇਵ ਸਿੰਘ ਕੋਲ ਹੈ ਜੀ, ਹਰਜੀਤ ਸਿੰਘ। ਤੇ ਸਾਰੀ ਜ਼ਿੰਦਗੀ ਉਹਨੇ ਵੀ ਉਹ ਕੀਤਾ ਤੇ ਉਸ ਤੋਂ ਬਾਅਦ ਤੇ ਫਿਰ ਤੇ ਬ- ਬਾਬਾ ਜੀ ਕੋ ਉਹ ਨਿੰਦਿਆ ਹੋ ਵੀ ਜ਼ਿਆਦਾ ਕ- ਕਰਦਾ ਸੀਗਾ। ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਵੀ ਉਹ ਬਾਬਾ ਕੁੰਦਨ ਸਿੰਘ ਜੀ ਕੋਲ ਆਏ, ਕਹਿੰਦੇ ਬਾਬਾ ਜੀ ਦੀ ਜਾਨ ਨਹੀਂ ਨਿਕਲਦੀ। ਤੇ ਬਾਬਾ ਜੀ ਨੇ ਬਚਨ ਕੀਤਾ ਤੇ ਫਿਰ ਬਾਬਾ ਕੁੰਦਨ ਸਿੰਘ ਜੀ ਆਪ ਗਏ ਉਹਦਾ ਆਧਾਰ ਕਾਰਡ, ਫਿਰ ਵੀ ਕਿਰਤ ਕਰਨ ਦਾ ਆਧਾਰ ਕਾਰਡ ਗਏ। ਉਹਨਾਂ ਕਿਹਾ ਵੀ ਤੇਰੇ ਕੋਲ ਬਾਬਾ ਈਸ਼ਰ ਸਿੰਘ ਦਾ ਸਰੂਪ ਹੈ? ਕਹਿੰਦਾ ਹਾਂਜੀ। ਤੇ ਸਰੂਪ ਛਾਤੀ ਤੇ ਰੱਖ ਤੇ ਵੀ ਤੂੰ ਮਾਫੀ ਮੰਗ। ਉਹ ਫਿਰ ਉਹਦਾ ਆਧਾਰ ਹੋਇਆ ਸੀ। ਇਹੀ ਬੇਨਤੀ ਹੈ ਜੀ, ਭੁੱਲਾਂ 'ਚ ਕਦੇ ਮਾਫੀ ਦਿਓ ਜੀ, ਭੁੱਲ ਕਰੀ ਗਲਤ ਕਰਕੇ ਹੋਵੇ ਤਾਂ ਦਸ ਮਾਫੀ ਚਾਹੁੰਦਾ ਜੀ। ਸਾਰਿਆਂ ਨੂੰ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ,
ਬਹੁਤ ਬਹੁਤ।